ਚਾਨ ਸਾਉ ਦਾ ਜਿਹੜਾ ਥੜਾ ਇਹ ਸਾਹਣ ਤ ਉੱਚਾ ਬਣਾਇਆ ਜਾਂਦਾ ਧਰਤੀ ਤੋਂ ਰੱਖ ਕੇ ਨਹੀਂ ਇਹ ਵੀ ਤੇ ਲੱਕ ਜਨਾਂ ਦੇ ਮੋਢੇ 'ਚ ਨਾ ਉੱਚਾ ਬਣਾਈਦਾ ਉਹ ਨਿਸ਼ਾਨ ਸਾਹਿਬ ਦੇ ਉੱਚੇ ਥੜੇ ਤੋਂ ਇਹ ਸਿੱਖਿਆ ਲੈਣੀ ਹੈ ਕਿ ਭਾਈ ਵੱਖਰੇ ਰਹਿਣਾ ਜਵਲਾ ਖਾਲਸਾ ਰਹੇ ਨਿਆਰਾ ਤਮਨਕ ਤੇਜ ਦੀ ਉਹ ਮੈਂ ਸਾਰਾ ਜਾਵੇ ਗਹਿ ਬਿਪਰਨ ਕੀ ਰੀਤਾਂ ਮੈਂ ਨਾ ਕਰਾਂ ਇਨ ਕੀ ਪਰਤੀਤ ਤੇ ਨਿਸ਼ਾਨ ਸਾਹਿਬ ਦੇ ਥੜੇ ਤੋਂ ਗੁਣ ਧਾਰਨ ਕਰਨਾ ਹੈ ਜੇ ਜਿਹੜਾ ਇਹ ਬਸੰਤੀ ਰੰਗ ਕੀਤਾ ਹੁੰਦਾ ਥੜੇ ਦਾ ਉਹਦੇ ਤੋਂ ਸਿੱਖਿਆ ਲੈਣੀ ਹੈ ਕਿ ਦੁਨੀਆਂ ਵੱਲੋਂ ਮਰ ਕੇ ਮੋਹ ਤੋੜ ਕੇ ਇਸ ਨਿਸ਼ਾਨ ਸਾਹਿਬ ਦੇ ਸੇਵਾਦਾਰ ਬਣੀ ਦਾ ਪੁਜਾਰੀ ਬਣੀ ਦਾ ਆਪ ਕੋ ਨਹੀਂ ਬਣਿਆ ਜਾਂਦਾ ਇਸ ਤਰ੍ਹਾਂ ਨਿਸ਼ਾਨ ਤੋਂ ਜਿਹੜਾ ਕੱਪੜਾ ਹੈ ਕੇਸਰੀ ਰੰਗ ਦਾ ਉਹਦੇ ਤੋਂ ਸਿੱਖਿਆ ਮਿਲਦੀ ਕਿ ਸ਼ਹੀਦਾਂ ਦੇ ਖੂਨ ਦਾ ਰੰਗਿਆ ਹੋਇਆ ਸੋ ਨਿਸ਼ਾਨ ਦਾ ਕੱਪੜਾ ਹੈ ਉਹ ਕੱਪੜੇ ਤੋਂ ਕੁਝ ਹੋਰ ਵੀ ਚੀਜ਼ਾਂ ਲੈਣੀਆਂ ਸਿੱਖਿਆ ਲੈਣੀ ਹੈ ਜਦੋਂ ਹੁਣ ਗਰਮੀ ਹੈ ਪੱਖੇ ਤੁਸੀਂ ਚਲਾਏ ਹੋਏ ਐ ਪਰ ਕੱਪੜੇ ਸਾਰਿਆਂ ਦੇ ਪਹਿਨੇ ਆ ਕਿਉਂਕਿ ਕੱਪੜਾ ਗਰਮੀ ਤੋਂ ਬਚਾਅ ਵਾਸਤੇ ਪਹਿਨੀਦਾ ਤੇ ਕੱਪੜਾ ਠੰਡ ਤੋਂ ਬਚਾਅ ਵਾਸਤੇ ਪਹਿਨੀਦਾ ਹੈ ਇਸੇ ਤਰ੍ਹਾਂ ਜਿਹੜਾ ਨਿਸ਼ਾਨ ਸਾਹਿਬ ਦਾ ਕੱਪੜਾ ਹੈ ਉਹ ਤੋਂ ਗੁਣ ਧਾਰਨ ਕਰਨਾ ਕਿ ਜਿਹੜਾ ਇਸ ਨਿਸ਼ਾਨ ਸਾਹਿਬ ਦੇ ਥੱਲੇ ਆਵੇਗਾ ਉਹਨੂੰ ਪਾਪਾ ਰੂਤੀ ਪਾਲਾ ਨਹੀਂ ਲੱਗੇਗਾ ਭਾਵੇਂ ਪਾਪਾ ਨਾਲ ਤਿਆਗ ਕਰਾਉਂਦਾ ਪ੍ਰੇਰਣਾ ਦਿੰਦਾ ਤਿਆਗ ਕਰਾਉਣ ਦੀ ਤੇ ਜਿਹੜਾ ਇਸ ਦੇ ਥੱਲੇ ਰਹੇਗਾ ਹਉ ਤ੍ਰਿਸਨਾ ਰੂਪੀ ਆਗਨੀ ਸਾੜ ਸਕੇਗੀ ਜਿਹੜਾ ਇਹ ਪੁਜਾਰੀ ਬਣੇਗਾ ਇਹ ਉਹਦੇ ਕੋਲ ਗੁਣ ਧਾਰਨ ਕਰਨ ਦਾ ਨਿਸ਼ਾਨ ਦੇਖਣਾ ਸਦਾ ਜਥੇਵੰਦ ਰਹੋ ਜਿਸ ਪ੍ਰਕਾਰ ਨਿਸ਼ਾਨ ਸਾਹਿਬ ਦਾ ਜੋ ਜੋ ਬਣਿਆ ਹੋਇਆ ਸਰਬ ਲੋਹ ਦਾ ਹੈ ਇਹ ਅਚਲ ਹੈ ਐ ਸਿੰਘੋ ਆਪਣਾ ਜੀਵਨ ਚੱਲ ਕਰਨਾ ਕਰੋ ਜਿਵੇਂ ਨਿਸ਼ਾਨ ਸਾਹਿਬ ਤੇ ਕੇਸਰੀ ਮਾਣਾ ਜਾਂਦਾ ਹੈ ਸਾਰੇ ਸਿੰਘ ਕੇਸਰੀ ਬਾਣੇ ਵਾਲੇ ਬਣੋ ਸ਼ਹੀਦੀ ਪ੍ਰਾਪਤ ਕਰਨ ਵਾਲੇ ਜਿਵੇਂ 500 ਜਥਾ ਪੰਜ 500 ਦਾ ਸਿੰਘ ਜੈਤੋ ਵੀ ਜਾਂਦੇ ਰਹੇ ਹਨ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਗੋਲੀਆਂ ਖਾਧੀਆਂ ਤੇ 7 ਮਈ ਨੂੰ ਕਾਇਮ ਰੱਖਿਆ ਇਸੇ ਪ੍ਰਕਾਰ ਸਾਧ ਸਿੰਘ ਜੀ ਗੁਰੂ ਸਾਹਿਬ ਦੇ ਹੁਕਮਨਾਮਿਆਂ ਵਿੱਚ ਸਦਾ ਜੀਵਨ ਜੇ ਚੱਲਦੇ ਰਹੋਗੇ ਤੇ ਚੜ੍ਹਦੀਆਂ ਕਲਾ 'ਚ ਰਹੋਗੇ ਸਾਨੂੰ ਕੋਈ ਹਵਿਆ ਤਤੀ ਹਵਾ ਨਹੀਂ ਲਾ ਸਕੇਗਾ ਇਹ ਜਸ ਜੀ ਨਿਸ਼ਾਨ ਸਾਹਿਬ ਤੋਂ ਇਹ ਸਿੱਖਿਆ ਹੈ ਜਿਵੇਂ ਨਿਸ਼ਾਨ ਸਾਹਿਬ ਬਸਿਆਂ ਟਕੇ ਹੋਏ ਐ ਕਿਉਂ ਸਿੰਘਾਂ ਨੇ 18-18 ਹਜ਼ਾਰ ਲੜਕੀਆਂ ਨੂੰ ਛੁਡਾ ਕੇ ਮੁਲਕ ਦੀ ਰੱਖਿਆ ਕੀਤੀ ਹਿੰਦੁਸਤਾਨ ਦੇ ਪੜਦੇ ਨੂੰ ਟਕਿਆ ਸੀ ਇਸ ਨਿਸ਼ਾਨ ਸਾਹਿਬ ਦੇ ਜੱਫੀਬੰਦ ਹੀਟਾਂ ਕਿ ਸਿੰਘਾਂ ਨੇ ਇਸ ਨਿਸ਼ਾਨ ਦੀ ਕਦਰ ਕੀਤੀ ਸੀ ਸੱਜਣਾਂ ਦੇ ਭੁੱਖਿਆਂ ਨੇ ਪਹਿਲਾਂ ਲੜਕੀਆਂ ਦੇ ਸੱਤ ਨੂੰ ਕਾਇਮ ਰੱਖਿਆ ਅਤੇ ਉਹ ਸੌਂਗਾਂ ਵੀ ਪਹੁੰਚਾਈਆਂ ਇਹ ਫੇਰ ਪ੍ਰਸਾਦਾ ਛਕਿਆ ਸੀ ਇਹ ਵੀ ਇਸ ਨਿਸ਼ਾਨ ਸਾਹਿਬ ਦੀ ਬਰਕਤ ਸੀ ਇਸ ਪ੍ਰਕਾਰ ਸਾਧ ਸੰਗਤ ਜੀ ਨਿਸ਼ਾਨ ਸਾਹਿਬ ਦੀ ਜੋ ਸਤਿਗੁਰੂ ਨਾਨਕ ਦੇਵ ਨਾਰਾਇਣ ਸਾਹਿਬ ਜੀ ਨੇ ਜਦ ਨਿਸ਼ਾਨ ਸਭ ਤੋਂ ਪਹਿਲਾਂ ਰੰਗ ਕੀਤਾ ਹੈ ਉਸ ਤੋਂ ਮਗਰੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਦੋ ਨਿਸ਼ਾਨ ਝੂਰੇ ਦੂਜੇ ਪਾਦਸ਼ਾਹ ਦੇ ਖੂਰ ਸਾਹਿਬ ਵਿੱਚ ਤੀਜੇ ਪਾਦਸ਼ਾਹ ਜੀ ਦਾ ਬੌਲੀ ਸਾਹਿਬ ਦੇ ਉੱਪਰ ਨਿਸ਼ਾਨ ਝੂਲ ਰਿਹਾ ਹੈ ਇਕ ਪੰਗਤ ਕਰਕੇ ਮਹਾਰਾਜ ਸਾਹਿਬ ਸਾਰਿਆਂ ਨੂੰ ਸ਼ਾਂਤ ਕੀਤਾ ਸੀ ਅਜੇ ਗੁਰੂ ਆਨਜਾ ਸਾਹਿਬ ਦੇ ਬਰਵਾਰ ਸਾਹਿਬ ਹਰਿਮੰਦਰ ਸਾਹਿਬ ਦੇ ਸਤਿਗੁਰਾਂ ਦਾ ਨਿਸ਼ਾਨ ਕਿ ਹੁਲ ਰਿਹਾ ਹੈ ਸਭ ਦੇ ਬਾਤ ਤੇ ਸਤਨਾਮ ਦਾ ਉਪਦੇਸ਼ ਤੇ ਲੰਗਰ ਜਾਰੀ ਮਹਾਰਾਜ ਸਾਹਿਬ ਨੇ ਕੀਤਾ ਗੁਰੂ ਅਰਜਨ ਸਾਹਿਬ ਸੱਚੀ ਪਾਤਸ਼ਾਹ ਕੰਨਤਾਨ ਸਾਹਿਬ ਵਿੱਚ ਜਿਨ੍ਹਾਂ ਨੂੰ ਮਾਨਿਆਂ ਨੂੰ ਕੋਈ ਥਾਂ ਨਹੀਂ ਦਿੰਦਾ ਉਹਨਾਂ ਨੂੰ ਵੀ ਥਾਂ ਸੱਚੀ ਪਾਤਸ਼ਾਹ ਜੀ ਦਿੰਦਾ ਕਿਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਕਾਇਮ ਕੀਤੇ ਕਿਵੇਂ ਸਤਵੇਂ ਪਾਤਸ਼ਾਹ ਦਾ ਫੂਲ ਕਿਆਂ ਨੂੰ ਰਾਜ ਦੇਣਾ ਗਰੀਬਾਂ ਨੂੰ ਅਨਾਥਾਂ ਨੂੰ ਵੱਡੇ ਬਣਾਉਣਾ ਇਹ ਗੁਰੂ ਸਤਵੇਂ ਪਾਤਸ਼ਾਹ ਦੇ ਨਿਸ਼ਾਨ ਸਦਾ ਝੁੰਦੇ ਆ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਗੁੰਗਿਆਂ ਤੋਂ ਕੀਤਾ ਦੇ ਅਰਥ ਸਿਰਾ ਕੇ ਉਹਨੂੰ ਸਾਰਿਆਂ ਵਿਦਵਾਨਾਂ ਦਾ ਗਿਆਤਾ ਬਣਾ ਦੇਣਾ ਸਾਰੀਆਂ ਸੁਰਤੀਆਂ ਸਮੇ ਦਾ ਗਿਆਤਾ ਬਣਾ ਦੇਣਾ ਇਹ ਗੁਰੂ ਸਾਹਿਬ ਦਾ ਨਿਸ਼ਾਨ ਕੋਈ ਲੁਕਿਆ ਛਪਿਆ ਨਹੀਂ ਗੁਰੂ ਅੱਠਵੇਂ ਪਾਤਸ਼ਾਹ ਦਾ ਨਵੇਂ ਪਾਰਸ਼ਨ ਸੀਸ ਦੇ ਕੇ ਦਿੱਲੀ ਵਿੱਚ ਸਾਰੀ ਹਿੰਦੀ ਬਾਹ ਪਕੜਨੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਦਾ ਵਾਸਤੇ ਨਿਸ਼ਾਨ ਕਾਇਮ ਹੈ ਤਿਲਕ ਜੰਨੂ ਰੱਖ ਅਪਰਵਤਾ ਕਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਅੰਮ੍ਰਿਤ ਦੀ ਦਾਤ ਦੇਣੀ ਆਪ ਦੇ ਸਾਹਬ ਜਾਦੇ ਨੂੰ ਵਾਰ ਕੇ ਲੱਖਾਂ ਸਿੰਘਾਂ ਨੂੰ ਸ਼ਹੀਦ ਕਰਕੇ ਫਿਰ ਸਾਰੇ ਮੁਲਕ ਨੂੰ ਉਵਾਰ ਕੇ ਰੱਖਣਾ ਤੁਰਕਾਂ ਦਾ ਜ਼ੁਲਮ ਦਾ ਰਾਜ ਜਿਹੜਾ ਸੀ ਆਪਣੀ ਕੁਰਬਾਨੀ ਦੀ ਹੂਤੀ ਪਾ ਕੇ ਸਭ ਨੂੰ ਸਮਾਪਤ ਕਰ ਦੇਣਾ ਧਰਮ ਦਾ ਨਿਸ਼ਾਨ ਸ਼ਾਮ ਕਹਿਣ ਐਮ ਕਰਨਾ ਇਹ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਪਣੀ ਬਖਸ਼ਿਸ਼ ਹੈ ਸਾਰੇ ਮੁਲਕ ਦੇ ਉੱਤੇ ਕੁਰਬਾਨੀ ਹੈ ਸਤਿਗੁਰਾਂ ਦਾ ਉਪਕਾਰ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਤਨਾਮ ਦੇ ਸਰੂਪ ਵਿੱਚ ਉਪਦੇਸ਼ ਦੇਣਾ ਸਾਰੀਆਂ ਸੰਗਤਾਂ ਨੂੰ ਪੰਚਾਇਤੀ ਊਸੂਲ ਵਿੱਚ ਬਣਾ ਕੇ ਅਮਰ ਦੀ ਦਾਤ ਬਖਸ਼ਣੀ ਬਾਣੀ ਦੁਆਰਾ ਸਾਰਿਆਂ ਨੂੰ ਵਾਹਿਗੁਰੂ ਦੀ ਲੇਟ ਚਾਉਣਾ ਜੰਮਣ ਮਰਨ ਵੇਟਣਾ ਰਾਜ ਯੋਗ ਬਖਸ਼ਣਾ ਇਹ ਸائیں ਸ੍ਰੀ ਗੁਰਦਸਤਵ ਦਾ ਨਿਸ਼ਾਨ ਹੈ ਸਦਾ ਸੋ ਇਹ ਪਿਆਰੇ ਨਿਸ਼ਾਨ ਸਾਹਿਬ ਦੀ ਮਹੱਤਤਾ ਸੁਣਾਈ ਹੈ ਮੈਂ ਇਸ ਪ੍ਰਕਾਰ ਜਿਵੇਂ ਮਾਰਨ ਮੈਨੂੰ ਬੁਲਾਇਆ ਹੈ ਨਿਸ਼ਾਨ ਸਾਹਿਬ ਬਹੁਤ ਬੇਨਤੀ ਕੀਤੀ ਹੈ